ਹਾਂ, ਕੀ ਨਾਮ ਹੈ ਤੁਹਾਡਾ?
ਬਲਵੰਤ ਕੌਰ ਜੀ।
ਅੱਛਾ ਮੈਮ, ਕਦੋਂ ਤੁਹਾਡੀ ਮੈਰਿਜ ਹੋਈ ਸੀ ਤੇ ਕਿੰਨੇ ਬੱਚੇ ਨੇ ਤੁਹਾਡੇ? ਅੱਜ ਪੂਰੀ ਜਾਣਕਾਰੀ।
ਦੋ ਬੱਚੇ ਨੇ ਜੀ।
ਥੋੜ੍ਹਾ ਉੱਚੀ ਬੋਲੋ।
6 ਫਰਵਰੀ ਨੂੰ ਮੈਰਿਜ ਹੋਈ ਸੀ ਜੀ।
ਹੂੰ।
ਦੋ ਬੇਟੇ ਆ ਜੀ, ਇੱਕ ਦੀ ਡੈਥ ਹੋ ਗਈ ਜੀ।
ਅੱਛਾ, ਹੁਣ ਤੁਹਾਡੇ ਘਰ ਵਾਲੇ ਦੀ ਵੀ ਡੈਥ ਹੋਈ ਆ, ਕੀ ਕਾਰਨ ਹੈ?
ਹਾਂਜੀ। ਪਤਾ ਨਹੀਂ ਜੀ, ਕਰਜ਼ਾ ਵਾਲਾ ਸੀਗਾ ਜੀ ਸਿਰ ਤੇ, ਜਵਾਕਾਂ ਦੀ ਟੈਨਸ਼ਨ ਜੀ, ਆਪ ਬਿਮਾਰ ਰਹਿੰਦੀ, ਬੱਚੇ ਦੀ ਦਵਾਈ ਜੀ, ਕਬੀਲਦਾਰੀ ਵੱਡੀ ਸੀਗੀ ਜੀ, ਟੈਨਸ਼ਨ ਵਾਲੀ ਸੀ ਸਿਰ ਤੇ ਉਹਦੇ।
ਤੁਹਾਡੀ ਦੋਨਾਂ ਹੀ ਟੈਨਸ਼ਨ ਲੈਂਦੇ ਸੀ, ਤੁਸੀਂ ਬਿਮਾਰ ਸੀ?
ਹਾਂਜੀ, ਜਿਹੜਾ ਹੀ ਬੱਚਾ ਮੁੱਕਿਆ ਉਹਦੀ ਵੱਧ ਟੈਨਸ਼ਨ ਸੀ ਉਹਨੂੰ। ਚਾਰ ਭੈਣਾਂ ਨੇ ਜੀ, ਇਕੱਲਾ ਕਮਾਊ ਸੀਗਾ ਜੀ।
ਹੂੰ। ਹੁਣ ਪਰਿਵਾਰ 'ਚ ਕੌਣ ਕੌਣ ਆ ਤੁਸੀਂ?
ਪਰਿਵਾਰ 'ਚ ਕੋਈ ਨਹੀਂ ਸੀ, ਬਸ ਜੀ ਆਹੀ ਕੁਛ ਸੀਗੇ ਜੀ, ਚਾਰ ਭੈਣਾਂ ਨੇ ਉਹਦੇ, ਕੋਈ ਸੱਸ ਮਾਂ ਪਿਓ ਨਹੀਂ ਹੈਗਾ ਸੀ ਜੀ ਉਹਦੇ।
ਅੱਛਾ, ਇਹ ਕੈਂਸਰ ਨਾਂ ਦੀ ਨਾਮੁਰਾਦ ਬਿਮਾਰੀ ਕਿਵੇਂ ਦਸਤਕ ਦਿੱਤਾ ਘਰੇ, ਯਾਨੀ ਕਦੋਂ ਤੁਹਾਨੂੰ ਪਤਾ ਲੱਗਿਆ, ਕਿਹਨੂੰ ਕਿਹਨੂੰ ਪਰਿਵਾਰ ਦੇ ਵਿੱਚ ਹੈਗਾ?
ਕੈਂਸਰ ਤਾਂ ਜੀ ਹੈ ਨਹੀਂ ਸੀ ਕਿਸੇ ਨੂੰ, ਬਲੱਡ ਕੈਂਸਰ ਜੀ ਉਹ ਬਾਅਦ 'ਚ ਹੀ ਹੋਈ ਸੀਗੀ ਬੱਚੇ ਨੂੰ ਜੀ, ਉਹਦਾ ਤਾਂ ਪਤਾ ਨਹੀਂ, ਤੇ ਵਿੱਚ ਹੀ ਦਾ ਡਾਕਟਰ ਕਹਿੰਦੇ ਵੀ ਦਵਾਈਆਂ ਕਰਕੇ ਹੋ ਗਈ ਜੀ, ਪਹਿਲਾਂ ਤਾਂ ਕੋਈ ਪ੍ਰੋਬਲਮ ਨਹੀਂ ਸੀਗੀ ਜੀ ਉਹਨੂੰ।
ਹੁਣ ਕਿੰਨੇ ਲੋਕ ਨੂੰ ਕੈਂਸਰ, ਵੱਡੇ ਮੁੰਡੇ ਦੀ ਵੀ ਕੈਂਸਰ ਨਾਲ ਡੈਥ ਹੋਈ ਉਹਦੀ?
ਹਾਂਜੀ।
ਉਸ ਤੋਂ ਬਾਅਦ ਫਿਰ ਹੋਰ ਘਰ 'ਚ ਕਿਹਨੂੰ ਕਿਹਨੂੰ ਆ?
ਮੇਰੀ ਦਵਾਈ ਚੱਲਦੀ ਹੈ ਜੀ।
ਕੈਂਸਰ ਦੀ?
ਹਾਂਜੀ।
ਛੋਟੇ ਬੇਟੇ ਨੂੰ ਵੀ ਆ?
ਹਾਂਜੀ, ਇਹਦੀ ਵੀ ਦਵਾਈ ਚੱਲਦੀ ਹੈ ਚੰਡੀਗੜ੍ਹੋਂ।
ਹੂੰ।
ਕਿੱਥੋਂ ਚੱਲਦੀ ਦਵਾਈ? ਦਵਾਈ ਕਿੱਥੋਂ ਚੱਲਦੀ?
ਦਵਾਈ ਕਿੱਥੋਂ ਚੱਲਦੀ ਤੁਹਾਡੀ?
ਮੇਰੀ ਸੰਗਰੂਰੋਂ ਚੱਲਦੀ ਹੈ ਜੀ।
ਕਿਹੜੇ ਹਸਪੀਟਲ ਤੋਂ ਜੀ?
ਕੌਮੀ ਬਾਬਾ ਚ?
ਪਤਾ ਨਹੀਂ ਜੀ ਕਿਹੜਾ।
ਕੌਮੀ ਬਾਬਾ ਚ ਚੱਲਦੀ?
ਹਾਂਜੀ।
ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ ਹੁਣ, ਕਿਉਂਕਿ ਪਰਿਵਾਰ ਬਹੁਤ ਗਰੀਬ ਹੈ, ਕਮਾਉਣ ਵਾਲਾ ਤੁਹਾਡੇ ਘਰੇ ਕੋਈ ਨਹੀਂ ਹੈਗਾ।
ਹਾਂਜੀ। ਹਾਂਜੀ।
ਤੁਹਾਡੀ ਜਿਹੜੀ ਸੱਸ ਸੀ, ਉਹਨਾਂ ਦੀ ਵੀ ਕੈਂਸਰ ਨਾਲ ਡੈਥ ਹੋਈ ਸੀ?
ਜੀ ਉਹ ਤਾਂ ਮੈਨੂੰ ਪਤਾ ਨਹੀਂ, ਜਦੋਂ ਮੇਰੇ ਵਿਆਹ ਤੋਂ ਹੀ ਪਹਿਲਾਂ ਜੀ। ਉਹਦਾ ਹੀ ਮੇਰੇ ਵਿਆਹ ਤੋਂ ਪਹਿਲਾਂ ਡੈਥ ਹੋਈ ਹੈ ਜੀ, ਉਹਨਾਂ ਦਾ ਤਾਂ ਨਹੀਂ ਮੈਨੂੰ ਪਤਾ ਹੈਗਾ।
ਕੀ ਨਾਮ ਕੀ ਹੈ?
ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਹਾਡਾ ਇਲਾਜ ਚੰਗੀ ਤਰੀਕੇ ਨਾਲ ਵਧੀਆ ਤਰ੍ਹਾਂ ਇਲਾਜ ਹੋਣਾ ਚਾਹੀਦਾ ਫ੍ਰੀ ਤੇ।
ਹਾਂਜੀ।
ਹੋਰ
ਦੱਸੋ ਤੁਸੀਂ।
ਵਧੀਆ ਇਲਾਜ ਹੋਣਾ ਚਾਹੀਦਾ ਜੀ, ਤੁਸੀਂ ਆਪ ਹੀ ਸਮਝਦਾਰ ਹੋ ਜੀ, ਗਰੀਬ ਦਾ ਹੱਲ ਕਰੋ ਬਸ। ਹੁਣ ਤਾਂ ਜੀ ਸਾਡੇ ਸਿਰ ਤੇ ਕੋਈ ਸਹਾਰਾ ਨਹੀਂ ਹੈਗਾ ਜੀ, ਤੁਸੀਂ ਆਪ ਹੀ ਸਮਝਦਾਰ ਹੋਗੇ। ਹੁਣ ਤਾਂ ਜਿੱਦੀ ਮਦਦ ਚਾਹੀਦੀ ਸੋਤੋਂ ਹੀ ਚਾਹੀਦੀ ਹੈ ਸਾਨੂੰ, ਹੁਣ ਤਾਂ ਮੇਰਾ ਬੰਦਾ ਵੀ ਨਹੀਂ ਹੈਗਾ।
ਕੋਈ ਨਾ, ਨਾ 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 ਨਾ।
ਬਾਪੂ ਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਹੂੰ। ਅੱਛਾ, ਬਹੁਤ ਦੁਖਦਾਈ ਘਟਨਾ ਹੋਈ ਆ, ਇੱਕ ਮਜ਼ਦੂਰ ਪਰਿਵਾਰ ਦੇ ਵਿੱਚੋਂ ਮਤਲਬ ਕਿ ਨੌਜਵਾਨ ਚਲਿਆ ਗਿਆ।
ਹਾਂਜੀ ਹਾਂਜੀ।
ਕੀ ਕਹਾਣੀ ਆ ਪਰਿਵਾਰ ਦੀ, ਪੂਰੀ ਗੱਲ ਦੱਸੋ।
ਪੂਰੀ ਜੀ ਬਸ ਜੀ ਇਹਨਾਂ ਦਾ ਜਿੱਦਣ ਦਾ ਇਹ ਮੁੰਡਾ ਹੋਇਆ, ਮਾੜਾ ਜਿਹਾ ਸੰਭਲਿਆ ਤੀ ਜੀ, ਉਸੇ ਦਿਨ ਤੋਂ ਇਹਦੀ ਜ਼ਿੰਦਗੀ ਦੁੱਖਾਂ 'ਚ ਹੀ ਲੰਘੀ ਹੈ ਜੀ।
ਹੂੰ ਹੂੰ
ਪਹਿਲਾਂ ਮਾਤਾ ਪਿਤਾ ਬਿਮਾਰ ਰਹੇ ਜੀ, ਉਸ ਤੋਂ ਬਾਅਦ ਇਹਨੇ ਇੱਕ ਦੋ ਭੈਣਾਂ ਦੇ ਵਿਆਹ ਵੀ ਆਪਦੀ ਉਸੇ ਤੰਗੀ ਦੇ ਵਿੱਚ ਨਾਲੇ ਉਹਨਾਂ ਨੂੰ ਸਾਂਭਿਆ, ਨਾਲੇ ਭੈਣਾਂ ਦਾ ਵਿਆਹ ਵੀ ਕਰਿਆ।
ਹੂੰ
ਉਸ ਤੋਂ ਬਾਅਦ ਦੇ ਵਿੱਚ ਇਹਦੀ ਸ਼ਾਦੀ ਹੋਈ। ਉਸ ਤੋਂ ਬਾਅਦ ਦੇ ਵਿੱਚ ਆਹ ਤਿੰਨ ਬੱਚਿਆਂ ਨੂੰ, ਇਹਦੇ ਘਰ ਵਾਲੀ ਨੂੰ ਨਾਲੇ ਦੋਨੇ ਬੱਚਿਆਂ ਨੂੰ ਮਤਲਬ ਕੈਂਸਰ ਹੋ ਗਿਆ ਜੀ।
ਹੂੰ। ਇੱਕ ਮੁੰਡੇ ਦੀ ਪਹਿਲਾਂ ਵੀ ਡੈਥ ਹੋਈ ਆ ਵੱਡੇ ਦੀ।
ਇੱਕ ਦੀ ਡੈਥ ਹੋ ਗਈ ਜੀ।
ਹੁਣ ਘਰੇ ਕਮਾਉਣ ਵਾਲਾ ਕੌਣ ਕੌਣ?
ਕੋਈ ਨਹੀਂ ਹੈਗਾ ਜੀ, ਬਸ ਇਹੀ
ਪਰਿਵਾਰ ਦੇ ਹਾਲਾਤ ਕਿਹੋ ਜਿਹੇ ਨੇ ਘਰ ਦੇ ਅਗਰ ਆਪਾਂ?
ਹਾਲਾਤ ਜੀ ਦੇਖਦੇ ਹੀ ਨੇ ਜੀ ਹੁਣ ਸਾਰਾ ਕੁਛ।
ਠੀਕ ਹੈ ਜੀ।
ਔਰ ਫਲੱਸ ਹੈ ਉਹ ਵੀ ਦੂਜੀ ਹੈ, ਆਹ ਕੰਧਾਂ ਨੇ
ਘਰ ਦੇ
ਪਿਛਲੇ ਹੀ ਹੈ ਜੀ। ਹੁਣ ਉਹ ਜਿਹੜਾ ਇਹ ਵੀ ਨਹੀਂ ਸਾਂਭਿਆ ਨਹੀਂ ਗਿਆ ਬਾਅਦ ਦੇ ਵਿੱਚ, ਜਦੋਂ ਤੰਗੀ ਸੀਗੀ, ਪਰਿਵਾਰ ਬਿਮਾਰ ਸੀ ਸਾਰਾ, ਕਿੱਥੋਂ ਪਾਉਂਦਾ ਜੀ ਇਹਨੂੰ ਕੀ ਸਮਾਰਦਾ।
ਭਾਜੀ, ਕੀ ਨਾਮ ਆ ਤੁਹਾਡਾ ਤੇ ਪਰਿਵਾਰ ਕਿਸ ਤਰ੍ਹਾਂ ਦਾ, ਪੂਰੀ ਗੱਲ ਜਾਣਨਾ ਚਾਹੁੰਦਾ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਸਾਬਕਾ ਬਲਾਕ ਸੰਮਤੀ ਮੈਂਬਰ ਹਾਂ।
ਹੂੰ
ਪਰਿਵਾਰ ਬਹੁਤ ਹੀ ਗਰੀਬ ਪਰਿਵਾਰ ਸੀਗਾ, ਜੋ ਇਹ ਬੂਟਾ ਸਿੰਘ ਜੀ ਸੀਗੇ ਬਹੁਤ ਹੀ ਮਿਹਨਤੀ ਸੀਗੇ, ਮਜ਼ਦੂਰੀ ਕਰਦੇ ਸੀ ਅਤੇ ਪਹਿਲਾਂ ਇਹ ਦੁਕਾਨ 'ਤੇ ਵੀ ਕੰਮ ਕਰਦੇ ਰਹੇ ਅਤੇ ਉਸ ਤੋਂ ਬਾਅਦ ਇੱਥੇ ਦਿਹਾੜੀ ਦੇ ਮਜ਼ਦੂਰੀ ਵੀ ਕਰਦੇ ਰਹੇ ਹੈਗੇ। ਪਰ ਜਿਹੜਾ ਇਹਨਾਂ ਦੇ ਦੁੱਖਾਂ ਦਾ ਪਹਾੜ ਟੁੱਟਿਆ ਹੈਗਾ ਬਿਮਾਰੀ ਦਾ, ਸਮੁੱਚੇ ਪਰਿਵਾਰ ਨੂੰ ਨਾਮੁਰਾਦ ਬਿਮਾਰੀ ਨੇ ਘੇਰ ਲਿਆ। ਉਸ ਟੈਨਸ਼ਨ ਦੇ ਵਿੱਚ ਉਹ ਹਰ ਵਕਤ ਦਿਮਾਗੀ ਪਰੇਸ਼ਾਨੀ ਰਹਿੰਦੀ ਸੀ ਉਹਨੂੰ। ਬਹੁਤ ਹੀ ਹਸਮੁਖ ਸੁਭਾਅ ਦਾ ਮਾਲਕ ਸੀ ਉਹ, ਵਧੀਆ ਮੁੰਡਿਆਂ ਦੇ ਨਾਲ ਕਲੱਬ ਦੇ ਵਿੱਚ ਵੀ ਕੰਮ ਕਰਦਾ ਸੀਗਾ, ਪਰ ਆਹ ਅਣਹੋਣੀ ਨੇ ਕੋਈ ਕਿਸੇ ਨੂੰ ਜ਼ਿਆਦਾ ਚੇਤੇ ਨਹੀਂ ਸੀ।
ਹੂੰ ਹੂੰ।
ਅਤੇ ਪਿਛਲੇ ਦਿਨੀ ਉਹ ਇਹ ਜੋ ਦਰਦਨਾਕ ਘਟਨਾ ਹੈਗੀ, ਉਹ ਆਪਦੀ ਜੀਵਨ ਲੀਲਾ ਸਮਾਪਤ ਕਰ ਗਿਆ। ਨਾ
ਸਰ, ਕੀ ਮੰਗ ਕਰਦੇ ਹੋ ਪਿੰਡ ਪੱਧਰ ਦੇ ਉੱਪਰ ਤੁਸੀਂ?
ਪਿੰਡ ਪੱਧਰ 'ਤੇ ਅਸੀਂ ਇਹੀ ਮਦਦ ਕਰਦੇ ਹਾਂ ਜੀ, ਤੁਸੀਂ ਇੱਕ ਤਾਂ ਘਰ ਦੀ ਹਾਲਾਤ ਦੇਖੋ ਜੀ, ਕਿੰਨਾ ਵੀ ਸਰਕਾਰ ਵੱਲੋਂ ਮੰਗ ਕਰਦੇ ਹਾਂ ਵੀ ਉਹਨਾਂ ਦੇ ਘਰ ਦੀ ਮੁਰੰਮਤ ਜਾਂ ਨਵਾਂ ਘਰ ਪਵਾ ਕੇ ਦਿੱਤਾ ਜਾਵੇ ਅਤੇ ਬੱਚਿਆਂ ਦੇ ਇਲਾਜ ਦੇ ਲਈ ਆਰਥਿਕ ਸਹਾਇਤਾ ਦਿੱਤੀ ਜਾਵੇ। ਜੋ ਇਹ ਸਾਡੀ ਲੜਕੀ ਹੈ, ਇਸ ਦੀ ਵੀ ਪੈਨਸ਼ਨ ਵਗੈਰਾ ਜਾਂ ਕੋਈ ਸਰਕਾਰੀ ਨੌਕਰੀ ਮਿਲ ਜਾਵੇ ਤਾਂ ਇਹ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੇ।
ਪੈਨਸ਼ਨ ਮਿਲਦੀ ਹੈ ਇਹਨਾਂ ਨੂੰ ਜੀ?
ਨਹੀਂ, ਪੈਨਸ਼ਨ ਨਹੀਂ ਮਿਲਦੀ ਜੀ। ਹਾਂਜੀ ਹਾਂ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਜੀ ਇਹਨਾਂ ਦੇ?
ਪਰਿਵਾਰ ਦੇ ਵਿੱਚ ਇਹ ਦੋ ਬੱਚੇ ਨੇ ਜੀ, ਇਹ ਤਿੰਨੇ ਬੱਚੇ ਨੇ ਜੀ, ਬਸ ਹੋਰ ਕਮਾਉਣ ਵਾਲਾ ਕੋਈ ਰਿਹਾ ਨਹੀਂ ਗਾ। ਅਤੇ ਇਹੀ ਮੰਗ ਕਰਦਾ ਜੀ ਸਾਰੇ ਪਿੰਡ ਵੱਲੋਂ, ਨਗਰ ਨਿਵਾਸੀਆਂ ਵੱਲੋਂ ਵੀ ਇਹਨਾਂ ਦੀ ਵੱਧ ਤੋਂ ਵੱਧ ਅਤੇ ਸਮਾਜ ਸੇਵੀ ਸੰਸਥਾਵਾਂ ਨੇ ਜੋ ਆਪਣੀਆਂ, ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਵੀ ਇਸ ਪਰਿਵਾਰ ਦੇ ਹਾਲਾਤ ਦੇਖਦੇ ਹੋਏ ਇਹਨਾਂ ਦੀ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ। ਸਰਕਾਰ ਨੂੰ ਵੀ ਬੇਨਤੀ ਹੈ ਕਿ ਇਹਨਾਂ ਨੂੰ ਕੋਈ ਜੋ ਲੜਕੀ ਹੈ ਉਹਨੂੰ ਕੋਈ ਜੋਬ ਦਿੱਤੀ ਜਾਵੇ ਵੀ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੇ ਅਤੇ ਇਲਾਜ ਕਰਵਾ ਸਕੇ ਬੱਚਿਆਂ ਦਾ।